ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਦੁਪਹਿਰ ਦੇ 12:45 ਹੋ ਗਿਆ ਤੇ ਆਪਾਂ ਬਣਾਉਣ ਲੱਗੇ ਹਾਂ ਜੀ ਚੌਲ, ਪੁਲਾਓ, ਜੋ ਮਰਜ਼ੀ ਕਹਿ ਲਓ। ਤੇ ਕਿਉਂਕਿ ਇਹਦੇ ਵਿੱਚ ਆਪਾਂ ਪਾਉਣੇ ਆ ਆਹ ਫੁੱਲ ਬੜੀਆਂ, ਇਹ ਭੇ ਲਈਆਂ ਮੈਂ, ਤੇ ਆਲੂ ਪਾਉਣੇ ਆ, ਇੱਕ ਆਲੂ ਕੱਟ ਲਿਆ ਸੀਗਾ, ਤੇ ਪਿਆਜ਼ ਪਾਵਾਂਗੇ ਤੇ ਇੱਕ ਟਮਾਟਰ ਪਾ ਲਾਂਗੇ, ਹਰੀ ਮਿਰਚ ਕੱਟ ਕੇ ਪਾ ਲਾਂਗੇ। ਤੇ ਇਦਾਂ ਕਰਕੇ ਆਪਾਂ ਚੌਲਾਂ ਨੂੰ ਤੜਕਾ ਲਗਾਉਣਾ ਆ। ਤੇ ਅੱਜ ਮੌਸਮ ਮਤਲਬ ਧੁੱਪ ਬਹੁਤ ਜ਼ਿਆਦਾ ਤਿੱਖੀ ਨਿਕਲੀ ਹੋਈ ਆ ਤੇ ਕੱਲ੍ਹ ਨਾਲੋਂ ਵੀ ਜ਼ਿਆਦਾ ਆ ਤਿੱਖੀ ਜਿਹੀ। ਤੇ ਹੁਣ ਸਾਡੇ ਦੁਪਹਿਰਾ ਉੱਧਰ ਨੂੰ ਧੁੱਪ ਪੈਣ ਲੱਗ ਪੈਣੀ ਕਮਰਿਆਂ ਵੱਲ ਤੇ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਆ। ਅੰਦਰ ਅੱਜ ਸਮਰ ਸੁੱਤਾ ਆ, ਬਸ ਉੱਠਣ ਵਾਲਾ ਹੀ ਆ, ਥੋੜਾ ਟਾਈਮ ਹੋਰ ਆ ਤੇ ਫਿਰ ਦੁਪਹਿਰਾ ਸਾਰਾ ਉਹਨੇ ਏਦਾਂ ਹੀ ਰਹਿਣਾ ਅੰਦਰ ਹੀ ਆ, ਮਤਲਬ ਤਾਂ ਖੇਡਦਾ ਰਹਿੰਦਾ ਫਿਰ। ਫਿਰ ਅਸੀਂ ਨਹੀਂ ਨਾ ਮਤਲਬ ਰੈਸਟ ਕਰ ਸਕਦੇ, ਪੈ ਸਕਦੇ, ਫਿਰ ਇਹਨੂੰ ਦੇਖਣਾ ਪੈਂਦਾ ਆ। ਤੇ ਬਾਕੀ ਚਲੋ ਜੀ, ਮੈਂ ਹੁਣ ਤੜਕਾ ਲਗਾ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਏ ਗਰਮੀ। ਟਾਈਮ ਹੋ ਗਿਆ ਜੀ, 6 ਵੱਜ ਗਏ ਆ ਤੇ ਝਾੜੂ ਫੇਰ ਕੇ ਹਟੀ ਸੀ ਮੈਂ। ਦਾਲ ਰੱਖ ਲਈ ਆ, ਨਾਲੇ ਭਾਂਡੇ ਵਗੈਰਾ ਸਾਰੇ ਧੋ ਲਏ, ਰਸੋਈ ਸਾਫ਼ ਕਰ ਦਿੱਤੀ ਆ। ਤੇ ਮੈਂ ਬਣਾਈ ਸੀਗੀ ਆਹ ਆਪਣੀ ਸਲਵਾਰ ਤੇ ਇਹ ਪੂਰੀ ਕੰਪਲੀਟ ਹੋ ਗਈ ਆ ਤੇ ਇਹਦੇ ਨਾਲ ਦਾ ਜੈਂਪਰ ਰਹਿੰਦਾ ਆ। ਹੁਣ ਜੇ ਗਰਮੀ ਵਗੈਰਾ ਥੋੜ੍ਹੀ ਜਿਹੀ ਮਤਲਬ ਅੰਦਰ ਸਹੀ ਜਿਹਾ ਲੱਗਾ, ਫਿਰ ਮੈਂ ਕਰੂੰਗੀ। ਉਹਦੇ ਕਿੱਥੇ ਭੱਜ ਗਿਆ। ਓਏ, ਕੀ ਕਰਨ ਆਇਆ ਸੀ ਘਰ ਨੂੰ? ਦੇਖੀਂ ਮੰਮੀ ਬਾਥਰੂਮ ਕਰਕੇ ਭੱਜ ਗਿਆ। ਘਰੇ ਆਉਂਦਾ ਆ ਛੂ ਕਰਨ। ਇੱਧਰ ਦਾਲ ਰੱਖ ਦਿੱਤੀ, ਗੈਸ ਵਗੈਰਾ ਸਾਰਾ ਕੁਛ ਆਪਾਂ ਸਾਫ਼ ਕਰ ਦਿੱਤਾ, ਭਾਂਡੇ ਵੀ ਧੋਤੇ ਆ ਤੇ ਬਸ ਦਾਲ ਨੂੰ ਹੁਣ ਸੀਟੀਆਂ ਲੱਗੀ ਜਾਊਗੀਆਂ। ਤੇ ਅੱਜ ਅਸੀਂ ਬਣਾਉਣੀ ਆ, ਰੱਖੀ ਆ ਦਾਲ ਮੈਂ ਆਹ ਮੋਠਾਂ ਦੀ ਤੇ ਵਿੱਚ ਇਹਦੇ ਪਾਏ ਆ ਰਾਜਮਾਂਹ। ਠੀਕ ਹੈ, ਤੇ ਹੁਣ ਮੈਂ ਕੱਪੜੇ ਲਾਹ ਲਵਾਂ ਤੇ ਫਿਰ ਕੱਪੜਿਆਂ ਦੀਆਂ ਤੈਹਾਂ ਵਗੈਰਾ ਲਾ ਕੇ ਤਾਂ ਰੱਖ ਦਈਏ। ਤੇ ਇਹ ਹੁਣ ਮੈਂ ਲਾਉਂਦੀ ਆ ਕੱਪੜੇ। ਹਾਂਜੀ ਜੀ, ਇੱਥੇ ਮੈਂ ਦਾਲ ਰੱਖ ਦਿੱਤੀ ਸੀ ਤੇ ਕੱਪੜੇ ਮੈਂ ਲਾਹ ਕੇ ਮੰਜੇ ਤੇ ਰੱਖ ਲਏ। ਮੈਂ ਥੋੜ੍ਹੇ ਹੀ ਸੀਗੇ, ਮੈਂ ਕਿਹਾ ਚੱਲ ਤੈਹਾਂ ਲਗਾ ਲੈਂਦੀ ਹਾਂ। ਤੇ ਮੰਜੇ ਤੇ ਸਾਨੂੰ ਹੈ ਨਾ ਕੀੜੀਆਂ ਸੀਗੀਆਂ ਕੋਈ ਕੋਈ ਘੁੰਮਦੀਆਂ, ਤੇ ਫਿਰ ਉਹ ਥੱਲੇ ਝਾੜੀਆਂ ਤੇ ਫਿਰ ਮੈਂ ਕੱਪੜਿਆਂ ਦੀਆਂ ਤੈਹਾਂ ਲਗਾਈਆਂ। ਤੇ ਕੀੜੀਆਂ ਵਗੈਰਾ ਦਾ ਵੀ ਨਹੀਂ ਪਤਾ ਲੱਗਦਾ ਹੈਗਾ, ਇਹ ਇੱਕਦਮ ਹੀ ਢੇਰ ਲਾ ਦਿੰਦੀਆਂ ਆ। ਤੇ ਗਰਮੀਆਂ 'ਚ ਬਹੁਤ ਜ਼ਿਆਦਾ ਔਖਾ ਹੈ, ਥੋੜ੍ਹੇ ਸਿਆਲ ਸਹੀ ਆ, ਨਾ ਮੱਛਰ ਨਾ ਇੱਦਾਂ ਦਾ ਹੈ ਨਾ ਕੁਛ ਨਹੀਂ ਹੁੰਦਾ ਹੈਗਾ, ਪਰ ਆਪਣਾ ਕੰਮ ਕਾਰ ਨਿਬੇੜ ਕੇ ਆਰਾਮ ਨਾਲ ਅੰਦਰਾਂ 'ਚ ਬਹਿ ਜਾਂਦੇ ਆ ਨਾ। ਤੇ ਗਰਮੀਆਂ 'ਚ ਸਾਰਾ ਦਿਨ ਨਹੀਂ ਕੋਈ ਟਿਕਾ ਹੈਗਾ। ਤੇ ਸਾਡੇ ਸਵੇਰੇ ਸਵੇਰੇ ਥੋੜ੍ਹੀ ਜਿਹੀ ਹੈ ਨਾ ਠੰਡੇ ਹੁੰਦੇ ਆ ਕਮਰੇ, ਤੇ ਦੁਪਹਿਰੋਂ ਬਾਅਦ ਸਾਡੇ ਵੱਲੋਂ ਧੁੱਪ ਜਿਹੜਾ ਉਹ ਸੂਰਜ ਆ ਇੱਧਰ ਨੂੰ ਹੋ ਜਾਂਦਾ ਸਾਹਮਣੇ ਕਮਰਿਆਂ ਦੇ, ਉਹਦੇ ਕਰਕੇ ਸੇਕਾ ਬਹੁਤ ਜ਼ਿਆਦਾ ਹੋ ਜਾਂਦਾ ਅੰਦਰਾਂ 'ਚ ਤੇ ਗਰਮੀ ਲੱਗਦੀ ਆ, ਪੱਖਿਆਂ ਦੀ ਬਿਲਕੁਲ ਵੀ ਹਵਾ ਨਹੀਂ ਲੱਗਦੀ ਹੈਗੀ ਫਿਰ। ਤੇ ਬਾਕੀ ਅੱਜ ਤਾਂ ਇੰਨੀ ਜ਼ਿਆਦਾ ਗਰਮੀ ਸੀ, ਕੱਲ੍ਹ ਦਾ ਹੀ ਇੱਦਾਂ ਹੁੰਮ ਜਿਹਾ ਹੋਇਆ ਆ, ਮੀਂਹ ਵੀ ਨਹੀਂ ਪੈਂਦਾ ਹੈਗਾ ਤੇ ਬੱਦਲ ਵਗੈਰਾ ਜਿਹਾ ਹੁੰਦਾ ਹੈਗਾ ਆ, ਪਰ ਮੀਂਹ ਆਉਂਦਾ ਨਹੀਂ। ਰਾਤੀਂ ਵੀ ਹਵਾ ਵਗੈਰਾ ਜਿਹੀ ਚੱਲਦੀ ਸੀ ਕਾਫੀ ਤੇ ਪਰ ਮੀਂਹ ਨਹੀਂ ਆਇਆ ਤੇ ਆਲੇ ਦੁਆਲੇ ਕਿਤੇ ਪੈ ਪੂ ਗਿਆ। ਤੇ ਬਾਕੀ ਮੈਂ ਨਾਲੇ ਤੈਹਾਂ ਲਗਾ ਲਈਆਂ, ਨਾਲੇ ਅਸੀਂ ਇੱਦਾਂ ਕੁਛ ਨਾ ਕੋਈ ਨਾ ਕੋਈ ਗੱਲਬਾਤ ਕਰ ਲਈ ਤੇ ਦਾਲ ਆਪਣੀ ਬਣੀ ਜਾਂਦੀ ਸੀ। ਇਹ ਤੋਂ ਬਾਅਦ ਫਿਰ ਮੈਂ ਤੜਕੇ ਵਗੈਰੇ ਦਾ ਸਾਰਾ ਪਿਆਜ਼ ਪਿਊਜ਼, ਲਸਣ ਲੁਸਣ ਕੱਟਿਆ ਛਿੱਲਿਆ। ਤੇ ਲਓ ਜੀ, ਇੱਥੇ ਆਪਣੇ ਕੱਪੜਿਆਂ ਦੀਆਂ ਲੱਗ ਗਈਆਂ ਸੀ ਤੈਹਾਂ। ਹਾਂਜੀ ਜੀ, ਟਾਈਮ 7 ਵੱਜ ਚੱਲੇ ਆ ਤੇ ਦਾਲ ਆਪਣੀ ਬਣ ਗਈ ਆ ਤੇ ਬਸ ਮੈਂ ਹੁਣ ਤੜਕਾ ਲਗਾਉਣ ਲੱਗੀ ਸੀਗੀ। ਤੇ ਬਾਕੀ ਅੱਜ ਆਪਾਂ ਬਣਾਉਣੇ ਆ ਜੀ ਚੌਲ, ਤੇ ਉਹ ਹੁਣ ਬਾਹਰ ਦੇਖਦੇ ਆ, ਰੱਖ ਲੈਂਦੇ ਆ। ਜੇ ਸਮਰ ਦੇ ਪਾਪਾ ਨੇ ਰੋਟੀ ਖਾਣੀ ਹੋਈ, ਫਿਰ ਚਾਰ ਕੁ ਰੋਟੀਆਂ ਉਹਨਾਂ ਦੀਆਂ, ਦੋ ਚਾਰ ਕੁ ਜਿਹੜੀਆਂ ਵੀ ਹੋਣਗੀਆਂ, ਆਪਾਂ ਇੱਥੇ ਬਣਾ ਲਵਾਂਗੇ ਜਾਂ ਇੱਥੇ ਬਾਹਰ ਹੀ ਬਣਾ ਲਾਂਗੇ। ਤੇ ਬਾਕੀ ਪਾ ਲਈਏ ਤੇਲ, ਪਾਣੀ ਸੁੱਕ ਗਿਆ ਸੀ ਆਪਣਾ।
ਤੇ ਇਹਨੂੰ ਹੋਣ ਦਿੰਦੇ ਆਂ ਆਪਾਂ ਚੰਗੀ ਤਰ੍ਹਾਂ ਨਾਲ ਗਰਮ। ਤੇ ਸਿਹਤ ਮੇਰੀ ਹੋ ਗਈ ਆ ਜੀ ਖਰਾਬ। ਤੇ ਉਹ ਸਮਰ ਦੇਖੋ, ਮੰਮੀ ਦੀਆਂ ਦੌੜਾਂ ਲਾ। ਇਹ ਬਾਹਰ ਜਾਈ ਜਾਂਦਾ, ਲਿਬੜ ਤਿੱਬੜ ਕੇ ਆਈ ਜਾਂਦਾ ਬਾਹਰੋਂ। ਹਨਾ? ਹਨਾ, ਹਨਾ, ਆ ਗਈ, ਆ ਗਈ, ਆ ਗਈ, ਆ ਗਈ। ਤੇ ਸਿਹਤ ਦਾ ਹੋ ਗਿਆ ਜੀ ਬੁਰਾ ਹਾਲ ਹੁਣ ਤਾਂ। ਬਾਕੀ ਗਰਮੀ ਇੰਨੀ ਜ਼ਿਆਦਾ ਹੈ ਨਾ ਅੱਜ, ਬਹੁਤ ਜ਼ਿਆਦਾ, ਹੱਦ ਹੀ ਪਾਰ ਕੀਤੀ ਆ ਗਰਮੀ ਨੇ ਤਾਂ ਅੱਜ। ਵੱਟੇ ਹੀ ਕੱਢੇ ਪਏ ਆ, ਜਿੱਦਾਂ ਕਹਿ ਦਿੰਦੇ, ਅੱਜ ਤਾਂ ਗਰਮੀ ਨੇ ਵੱਟ ਹੀ ਕੱਢੇ ਹੋਏ ਆ। ਤੇ ਬਸ ਸਮਰ ਦੇ ਪਾਪਾ ਦਾ ਟਿਫਨ ਰਹਿੰਦਾ ਆ ਧੋਣ ਵਾਲਾ, ਤੇ ਉਹੀ ਬਸ ਭਾਂਡੇ ਰਹਿੰਦੇ ਆ ਆਪਣੇ, ਬਾਕੀ ਮੈਂ ਸਾਰੇ ਕੰਮ ਕੀਤੇ ਹੋਏ ਆ। ਤੇ ਹੁਣ ਚੌਲ ਜਿਹੜੇ ਉਹ ਮੰਮੀ ਨੇ ਉਬਾਲ ਲੈਣੇ ਆ। ਚੌਲ ਮੈਂ ਨਹੀਂ ਉਬਾਲਦੀ ਹੁੰਦੀ, ਮੰਮੀ ਉਬਾਲਦੀ ਹੁੰਦੀ ਆ, ਕਿਉਂਕਿ ਅਸੀਂ ਕਦੀ ਬਣਾਏ ਨਹੀਂ ਸੀ ਉਬਾਲੂ, ਫਿਰ ਮੇਰੇ ਤੋਂ ਥੋੜ੍ਹੇ ਜਿਹੇ ਨਾ ਉਹ ਘੁਲ ਜਿਹੇ ਜਾਂਦੇ ਆ, ਤਾਂ ਕਰਕੇ। ਲਓ ਜੀ, ਆਪਾਂ ਪਾ ਦਿੱਤਾ ਜੀਰਾ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਤੇ ਲਸਣ, ਤੇ ਇਹਨਾਂ ਨੂੰ ਆਪਾਂ ਹਿਲਾ ਲਾਂਗੇ ਥੋੜ੍ਹਾ ਜਿਹਾ। ਹਾਂਜੀ, ਲਓ ਜੀ, ਦਾਲ ਆਪਣੀ ਜਿਹੜੀ ਆ ਉਹ ਬਣ ਕੇ ਹੋ ਗਈ ਆ ਰੈਡੀ। ਹਾਂਜੀ, ਲਓ ਜੀ, ਆਪਣੇ ਚੌਲ ਵੀ ਬਣ ਗਏ ਆ ਤੇ ਮੰਮੀ ਨੇ ਬਾਹਰ ਚੁੱਲ੍ਹੇ ਤੇ ਇਹ ਰੱਖ ਲਏ ਸੀਗੇ ਤੇ ਇੱਧਰ ਦਾਲ ਵੀ ਆਪਣੀ ਬਣ ਗਈ ਆ ਤੇ ਸਾਰੇ ਆਪਣੇ ਕੰਮ ਕਾਰ ਜਿਹੜੇ ਆ ਉਹ ਨਿਬੜ ਗਏ ਆ ਤੇ ਹੁਣ ਰੋਟੀ ਖਾਣੀ ਆ। ਰੋਟੀ ਖਾ ਕੇ ਫਿਰ ਜਿਹੜੇ ਭਾਂਡੇ ਹੋਣੇ ਉਹੀ ਬਸ ਆਪਣੇ ਧੋਣ ਵਾਲੇ ਰਹਿੰਦੇ ਆ। ਤੇ ਬਾਕੀ ਸਮਰ ਦੇ ਪਾਪਾ ਨੂੰ ਕੰਮ ਮਿਲ ਗਿਆ ਸੀ ਇੱਥੇ ਪਿੰਡੇ ਹੀ, ਉਹ ਉੱਥੇ ਚਲ ਗਏ ਆ ਤੇ ਹੁਣ ਉਹ ਘੰਟੇ 2 ਘੰਟਿਆਂ ਤੱਕ ਉਹਨੇ ਆਉਣਾ ਆ। ਤੇ ਬਾਕੀ ਹਨਾ ਕਾਫੀ ਜ਼ਿਆਦਾ ਹੁੰਮ ਜਿਹਾ ਹੋਇਆ ਪਿਆ ਆ ਤੇ ਬਸ ਹੁਣ ਪੱਖੇ ਮੂਹਰੇ ਬਾਹਰ ਬੈਠੇ ਸੀਗੇ। ਸਮਰ ਵੀ ਬਾਹਰੋਂ ਗਿੱਲਾ ਹੋ ਕੇ ਆਇਆ, ਪਤਾ ਨਹੀਂ ਕਿੱਥੋਂ ਆਇਆ ਆ। ਤੇ ਉਹਨੂੰ ਹੁਣ ਨਲ੍ਹਾ ਨਲੂ ਕੇ ਹਟੇ ਸੀ, ਮੰਮੀ ਕੱਪੜੇ ਪਾਉਂਦੇ ਪਏ ਆ ਉਹਦੇ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।